ਸਾਡਾ ਬਾਈਬਲ ਹੈ ਇੱਕ ਥਿਓਲੋਜੀਕਲ ਸਟੱਡੀ ਆ ਇਹ, ਔਰ ਥਿਓਲੋਜੀਕਲ ਸਟੱਡੀ ਦੇ ਲਈ ਸਾਡੇ ਜਿਹੜੇ ਕਾਲਜ ਆ, ਬਾਈਬਲ ਕਾਲਜ ਆ, ਉਹਨਾਂ ਦੇ ਵਿੱਚ ਤਾਲੀਮ ਦਿੱਤੀ ਜਾਂਦੀ ਆ ਵੀ ਤੁਸੀਂ ਛੇ ਮਹੀਨੇ ਦਾ ਕੋਰਸ ਕਰਨਾ, ਸਾਲ ਦਾ ਕੋਰਸ ਕਰਨਾ, ਦੋ ਸਾਲ ਦਾ ਕੋਰਸ ਕਰਨਾ, ਤਿੰਨ ਸਾਲ ਦਾ ਕੋਰਸ ਕਰਨਾ, ਜਾਂ ਤੁਸੀਂ ਫਰਦਰ ਹੋਰ ਅੱਗੇ ਕੋਰਸ ਕਰਨਾ। ਔਰ ਤਕਰੀਬਨ ਇਹ ਜਿਹੜੀ ਪ੍ਰਕਿਰਿਆ ਆ, ਬਹੁਤ ਲੰਬੀ ਪ੍ਰਕਿਰਿਆ ਆ। ਲੇਕਿਨ ਬਾਈਬਲ ਜਿਹੜਾ ਬਾਈਬਲ ਦਾ ਪ੍ਰਚਾਰ ਕਰਨ ਲਈ, ਜਿਹੜਾ ਬਾਈਬਲ ਦਾ ਜਿਸ ਤਰ੍ਹਾਂ ਉਹਨਾਂ ਨੇ ਬ੍ਰਦਰ ਉਹਨਾਂ ਨੇ ਜਿਨ੍ਹਾਂ ਨੇ ਇੱਥੇ ਇਹ ਕਾਨਫਰੰਸ ਕੀਤੀ ਆ, ਉਹਨਾਂ ਨੇ ਦੱਸਿਆ ਵੀ ਅਸੀਂ ਜਿਹੜਾ ਇਹ ਇਹ ਮਨਿਹਾਜ ਜੀ ਤੇ ਐਮਪੀ ਐਮਪੀ ਸਿੰਘ ਨੇ ਜਿਹੜੀ ਇੱਥੇ ਪ੍ਰੈਸ ਕਾਨਫਰੰਸ, ਅਸੀਂ ਉਹਨਾਂ ਦੇ ਜਵਾਬ ਦੇ ਤੁਹਾਨੂੰ ਉੱਤਰ ਦਵਾਂਗੇ। ਉਹਨਾਂ ਨੇ ਕਿਹਾ ਵੀ ਨੈਸ਼ਨਲ
ਸਰ, ਉਹਨਾਂ ਨੇ ਕਿਹਾ ਸੀਗਾ, ਇੱਕ ਮਿੰਟ, ਉਹਨਾਂ ਦੀ ਗੱਲ ਕਰਨ ਲੱਗਾ ਵਾਂ। ਉਹਨਾਂ ਨੇ ਇੱਕ ਚੀਜ਼ ਕਹੀ ਸੀ, ਜੇ ਅਸੀਂ ਧਰਮ ਬਦਲਦੇ ਆ, ਸਾਡੇ ਕਾਗਜ਼ ਕਿਉਂ ਨਹੀਂ ਬਦਲੇ ਜਾਂਦੇ, ਸਾਡੇ ਡਾਕੂਮੈਂਟ ਕਿਉਂ ਨਹੀਂ ਬਦਲਦੇ ਤੁਸੀਂ?
ਹਾਂਜੀ, ਮੇਰੀ ਗੱਲ ਸੁਣੋ, ਤੁਹਾਨੂੰ ਹਰ ਗੱਲ ਨਹੀਂ ਨਹੀਂ ਗੱਲ ਸੁਣੋ।
ਜੇ ਕੋਈ ਕਿਸੇ ਵੀ ਧਰਮ 'ਚ ਜਾਂਦਾ, ਆਹ ਚੀਜ਼ ਦਾ ਸਾਨੂੰ ਦੱਸੋ।
ਸਭ ਤੋਂ ਪਹਿਲਾਂ ਤਾਂ ਜਿਹੜੇ religious practice is our fundamental right, ਸਾਡਾ ਇਹ ਸੰਵਿਧਾਨਿਕ ਅਧਿਕਾਰ ਆ ਵੀ ਅਸੀਂ ਆਪਣੀ ਚਰਚ ਦੇ ਵਿੱਚ ਕਿੱਦਾਂ ਅਭਿਆਸ ਕਰਦੇ ਆ, ਅਸੀਂ ਕਿੱਦਾਂ ਵੀ ਸਿੱਖਿਆ ਦੇ ਰਹੇ ਆ, ਜਾਂ ਕਿਸੇ ਬਿਮਾਰਾਂ ਤੇ ਤੇਲ ਲਗਾ ਰਹੇ ਆ, ਜਾਂ ਉਹਨਾਂ ਦੇ ਲਈ ਸਪੈਸ਼ਲ ਕਿੱਦਾਂ ਪ੍ਰੇਅਰ ਕਰਦੇ ਆ, ਇਹ ਸਾਡਾ ਇੱਕ ਫੰਡਾਮੈਂਟਲ ਰਾਈਟਸ ਆ, ਠੀਕ ਹੈ ਜੀ। ਔਰ ਜਿਹੜਾ ਸਾਡਾ ਰਿਲੀਜੀਅਸ ਸਾਡਾ ਜਿਹੜਾ ਫੰਡਾਮੈਂਟਲ ਰਾਈਟਸ ਆ, ਉਹਦੇ ਲਈ ਅਸੀਂ ਅਸੀਂ ਜਿਹੜੇ ਸਾਡੇ ਜਿਹੜੇ ਆ ਨੈਸ਼ਨਲ, ਸਰ ਗੱਲ ਤਾਂ ਸੁਣੋ ਜੀ, ਸਾਡੇ ਨੈਸ਼ਨਲ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੂੰ ਵੀ ਅਸੀਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਧਿਆਨ ਚ ਲਿਆ ਕੇ ਆਵਾਂਗੇ ਇਹ ਗੱਲ ਵੀ ਸਾਡੇ ਜਿਹੜੇ ਫੰਡਾਮੈਂਟਲ ਰਾਈਟਸ ਆ ਔਰ ਸਾਡੇ ਤੇ ਜਿਹੜੀ ਟੀਕਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਵੀ ਤੁਸੀਂ ਚਰਚ ਦੇ ਵਿੱਚ ਕਿੱਦਾਂ ਅਭਿਆਸ ਕਰਦੇ ਹੋ, ਤੇਲ ਲਗਾ ਰਹੇ ਹੋ ਜਾਂ ਕੁਛ ਕਰ ਰਹੇ ਹੋ, ਸਾਡੇ ਮੌਲਿਕ ਅਧਿਕਾਰਾਂ ਦੇ ਉੱਤੇ ਜਿਹੜਾ ਸਾਨੂੰ ਇੱਕ ਰਾਈਟਸ ਮਿਲਿਆ ਆ ਵੀ ਤੁਸੀਂ ਆਪਣਾ ਪ੍ਰਚਾਰ ਕਰ ਸਕਦੇ ਆ।
ਸਰ, ਮੇਰਾ ਸਵਾਲ ਇਹ ਨਹੀਂ,
ਨਹੀਂ ਨਹੀਂ ਥਾਪਰ ਜੀ, ਕੁਐਸਚਨ ਹੈ ਨਹੀਂ ਹੈ।
ਹਾਂਜੀ
ਕੁਐਸਚਨ ਹੈਗਾ, ਸਿੰਪਲ ਜਿਹਾ ਕੁਐਸਚਨ ਆ ਕਿ ਇੱਕ ਬੰਦੇ ਨੇ ਕ੍ਰਿਸਚੀਅਨਿਟੀ ਅਪਣਾ ਲਈ, ਮੈਂ ਅਪਣਾ ਲਈ, ਤਾਂ ਜਿਹੜੇ ਮੇਰੇ ਬਾਕੀ ਦੇ ਰਾਈਟਸ ਆ ਉਹ ਬੰਦ ਹੋ ਜਾਣੇ ਚਾਹੀਦੇ ਨੇ ਦੂਜੇ ਧਰਮ ਦੇ।
ਹਾਂਜੀ, ਕਿੱਦਾਂ ਜੀ?
ਸਪੋਜ਼ ਮੈਂ ਐਸਸੀਬੀਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ, ਮੈਂ ਅੱਜ ਕ੍ਰਿਸਚੀਅਨਿਟੀ ਚ ਆ ਗਿਆ, ਮੈਂ ਬੈਪਟਿਜ਼ਮ ਲੈ ਲਿਆ, ਮੈਂ ਬਣ ਗਿਆ, ਰਾਈਟ ਹੈ ਜੀ।
ਓਕੇ, ਹੂੰ, ਠੀਕ ਹੈ ਜੀ, ਠੀਕ ਹੈ ਜੀ। ਹੂੰ,
ਹੁਣ ਜਿਹੜੇ ਮੇਰੇ ਪੁਰਾਣੇ ਜਿਹੜੇ ਮੈਨੂੰ ਉਹ ਮਿਲ ਰਹੇ ਆ ਅ, ਸਮਾਧਾਨ ਸਹੂਲਤਾਂ ਮਿਲਦੀਆਂ ਪਈਆਂ
ਜੋ ਸਰਕਾਰ ਤੋਂ ਸਹੂਲਤਾਂ ਮਿਲਦੀਆਂ ਉਹ ਬੰਦ ਹੋਣੀਆਂ ਚਾਹੀਦੀਆਂ, ਤੁਹਾਡੀਆਂ ਨਾ ਸ਼ੁਰੂ ਹੋਣ ਨਾ।
ਸਰਕਾਰ ਤੋਂ ਸਰਕਾਰ ਤੋਂ ਕਿਹੜੀ ਸਹੂਲਤ ਮਿਲਦੀ ਉਹ ਦੱਸੋ ਪਹਿਲਾਂ।
ਸਰ, ਐਸਸੀਬੀਸੀ ਚ ਕਈ ਮਿਲਦੀਆਂ, ਪੜ੍ਹਾਈ ਫ੍ਰੀ ਮਿਲਦੀ ਸਰ, ਪੜ੍ਹਾਈ ਫ੍ਰੀ ਆ।
ਤੁਸੀਂ ਦੱਸੋ ਕਿਹੜੀ ਮਿਲਦੀ ਆ? ਮੇਰੀ ਗੱਲ ਸੁਣੋ, ਜਿਹੜੀ ਮੈਂ ਉਹ ਮਿਨੋਰਟੀ ਨੂੰ ਵੀ ਮਿਲਦੀ ਆ।
ਮਿਨੋਰਟੀਜ਼ ਨੂੰ ਮਿਲਦੀ ਹੈ।
ਸਰ, ਮਿਨੋਰਿਟੀ ਨੂੰ ਕਿੰਨੇ ਪਰਸੈਂਟ ਮਿਲਦੀ ਹੈ ਦੱਸਿਓ।
ਨਹੀਂ, ਮੇਰੀ ਗੱਲ ਸੁਣੋ, ਮਿਨੋਰ ਮੇਰੀ ਗੱਲ ਸੁਣੋ, ਦੇਖੋ ਜਿਹੜੀ ਮੈਡਰਿਕ ਸਕਾਲਰਸ਼ਿਪ ਆ, ਮੇਰੀ ਗੱਲ ਸੁਣੋ,
ਸੁਸ਼ੀਲ ਜੀ, ਮੇਰਾ ਸਿੰਪਲ ਜਿਹਾ ਕੁਐਸਚਨ ਹੈ, ਸਿੰਪਲ ਜਿਹਾ ਆਨਸਰ ਹੋਣਾ ਚਾਹੀਦਾ। ਨਹੀਂ ਖਤਮ ਹੋਣੀਆਂ ਚਾਹੀਦੀਆਂ ਕਿ ਨਹੀਂ?
ਉਹਨੂੰ ਪੁੱਛੋ ਕਿੱਥੇ ਕਿੱਥੇ ਦੇਣੀ ਉਹਨੇ ਸਾਨੂੰ।
ਜਿਹੜੀ
ਅੱਛਾ ਹਾਮੀ ਜੀ, ਇੱਕ ਚੀਜ਼ ਦੱਸੋ। ਚਲੋ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਤੁਹਾਡੇ ਟਿੱਪਣੀ ਕੀਤੀ, ਆਰੋਪ ਲਗਾਏ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਠੀਕ ਹੈ। ਹਜੇ ਤੱਕ ਕੰਪਲੇਂਟ ਕਿਉਂ ਨਹੀਂ ਦਰਜ ਕਰਵਾਈ ਗਈ? ਹਜੇ ਤੱਕ ਕੋਈ ਕਾਨੂੰਨੀ ਸਹਾਰਾ ਕਿਉਂ ਨਹੀਂ ਲਿਆ ਗਿਆ? ਤੇ ਹੁਣ ਜਿਹੜੀ ਤੁਸੀਂ ਹੁਣ ਵੀਸੀ ਕਰਕੇ ਚਾਹੇ ਕਾਨੂੰਨੀ ਕਾਰਵਾਈ ਕਿਵੇਂ ਕਰਵਾਓਗੇ, ਜਾਂ ਅਦਾਲਤ 'ਚ ਜਾ ਕੇ ਲੜੋਗੇ ਜਾਂ ਪਹਿਲਾਂ ਕਾਨੂੰਨ ਕੋਲ ਜਾਓਗੇ?
ਮੈਂ ਤੁਹਾਡੇ ਧਿਆਨ 'ਚ ਇੱਕ ਗੱਲ ਲਿਆ ਦੇਵਾਂ, ਇੱਥੇ ਆਉਣ ਤੋਂ ਪਹਿਲਾਂ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਟੈਲੀਫੋਨ ਕੀਤਾ ਆ ਵੀ ਅਸੀਂ ਪ੍ਰੈਸ ਕਾਨਫਰੰਸ ਤੋਂ ਬਾਅਦ ਤੁਹਾਡੇ ਕੋਲ ਆ ਰਹੇ ਹਾਂ, ਅਸੀਂ ਤੁਹਾਨੂੰ ਐਪਲੀਕੇਸ਼ਨ ਦੇ ਰਹੇ ਹਾਂ।
ਮਾਈਕ ਅੱਗੇ ਕਰ ਲਓ, ਮਾਈਕ।
ਅਸੀਂ ਬਕਾਇਦਾ ਤੌਰ ਤੇ ਇਹਦੀ ਕੰਪਲੇਂਟ ਦਾਇਰ ਕਰ ਰਹੇ ਹਾਂ ਕਿ ਇਹ ਸਾਡੇ ਜਿਹੜੇ ਫੰਡਾਮੈਂਟਲ ਰਾਈਟਸ ਨੇ, ਉਹਨਾਂ ਨੂੰ ਡਿਸਟਰਾਈ ਕੀਤਾ ਜਾ ਰਿਹਾ, ਉਹਨਾਂ ਨੂੰ ਉਹਨਾਂ ਤੇ ਸਾਨੂੰ ਟਾਰਗੇਟ ਕਰਕੇ ਕੀਤਾ ਜਾ ਰਿਹਾ। ਇਹ ਜਿੰਨੇ ਵੀ ਜਦੋਂ ਸਾਡਾ ਕ੍ਰਿਸਮਸ ਹੁੰਦਾ, ਉਦੋਂ ਸਾਡੇ ਤੇ ਸਾਰੇ ਜਿਹੜੀਆਂ ਏਜੰਸੀਆਂ ਨੇ
ਨਹੀਂ ਨਹੀਂ, ਤੁਸੀਂ ਤੁਸੀਂ ਪੁਲਿਸ ਕਮਿਸ਼ਨਰ ਨੂੰ ਫੋਨ ਕਰਕੇ ਆਏ, ਤੁਸੀਂ ਇਹ ਕਹਿ ਰਹੇ ਹੋ, ਬਟ ਕੰਪਲੇਂਟ ਕਿਉਂ ਨਹੀਂ ਦੇ ਕੇ ਆਏ? ਉਹ ਗੱਲ ਦੀ
ਅਸੀਂ ਉਹ ਦੇ ਕੇ ਜਾਵਾਂਗੇ ਇੱਥੋਂ।
ਕੰਪਲੇਂਟ ਕੋਲ ਹੈ।
ਇੱਕ ਐਲੀਗੇਸ਼ਨ ਹੋਰ ਸੀਗਾ।
ਅੱਛਾ, ਤੁਸੀਂ ਇੱਕ ਤੁਸੀਂ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਦੇਖੋ।
ਅਜੇ ਅਜੇ ਉਸ ਗੱਲ ਦਾ ਜਵਾਬ ਨਹੀਂ ਮਿਲਿਆ ਕਿਸੇ ਨੂੰ ਵੀ। ਪੱਤਰਕਾਰਾਂ ਸਾਡੇ ਭਾਈਚਾਰੇ ਦਾ ਕਹਿਣਾ ਹੈ ਕਿ ਅਗਰ ਤੁਹਾਡੇ ਵਿੱਚ ਮੰਨ ਲਓ ਕੋਈ ਸ਼ਾਮਿਲ ਹੁੰਦਾ, ਤੁਹਾਡੀ ਕ੍ਰਿਸਚੀਅਨਿਟੀ ਅਪਣਾਉਂਦਾ ਵਾ, ਕਿ ਉਹਦੇ ਤੁਸੀਂ ਡਾਕੂਮੈਂਟ ਵੀ ਚੇਂਜ ਕਰ ਦੋਗੇ, ਉਹਦੇ ਸਰਟੀਫਿਕੇਟ ਜਾਂ ਉਹਦੇ
ਜੇ ਤਾਂ ਸਰਕਾਰ ਜੇ ਤਾਂ ਸਰਕਾਰ ਜੇ ਤਾਂ ਜਾਤੀ ਨੂੰ ਬਦਲ ਸਕਦੀ ਆ, ਮੈਂ ਵਾਲਮੀਕੀ ਜਾਤੀ ਤੋਂ ਆ, ਮੈਨੂੰ ਦੱਸੋ, ਮੈਨੂੰ ਜਾਤੀ ਦਾ ਜਿਹੜਾ ਪ੍ਰਮਾਣ ਪੱਤਰ ਮਿਲਿਆ, ਠੀਕ ਹੈ ਜੀ, ਮੈਂ ਵਾਲਮੀਕੀ ਜਾਤੀ ਦੇ ਵਿੱਚੋਂ ਆ ਔਰ ਵਾਲਮੀਕੀ ਜਾਤੀ ਤੋਂ ਬਾਅਦ ਮੈਂ ਕ੍ਰਿਸਚੀਅਨਿਟੀ ਦੇ ਵਿੱਚ ਆਇਆ, ਔਰ ਤੁਸੀਂ ਮੈਨੂੰ ਇਹ ਦੱਸੋ, ਮੇਰੀ ਜਾਤ ਬਦਲੀ ਜਾ ਸਕਦੀ ਹੈ?
ਨਹੀਂ, ਤੁਸੀਂ
ਨਹੀਂ, ਮੇਰੀ ਜਾਤ ਬਦਲੀ ਜਾ ਸਕਦੀ ਹੈ? ਦੱਸੋ, ਮੈਂ ਜੱਟ ਬਣ ਸਕਦਾ? ਮੈਂ ਬਾਹਮਣ ਬਣ ਸਕਦਾ?
ਜੇ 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 ਧਰਮ
ਜਾਤੀ ਤਾਂ ਨਹੀਂ ਬਦਲੀ ਜਾ ਸਕਦੀ।
ਜਦੋਂ ਧਰਮ ਹੀ ਬਦਲਿਆ ਗਿਆ।
ਅੱਜ ਵੀ ਅੱਜ ਵੀ ਮੈਂ ਤਾਂ ਸਾਨੂੰ ਜਿਹੜੇ ਕੋਈ ਬੈਨੀਫਿਟਸ ਮਿਲਦੇ, ਉਹ ਜਾਤੀ ਦੇ ਆਧਾਰ ਤੇ ਮਿਲਦੇ ਆ, ਧਰਮ ਦੇ ਆਧਾਰ ਤੇ ਨਹੀਂ।
ਅੱਛਾ, ਇੱਕ ਚੀਜ਼ ਦਾ ਇੱਕ ਚੀਜ਼ ਇਹ ਸਮਝਾ ਦਿਓ ਕਿ ਹੁਣ ਤੁਹਾਨੂੰ
ਅੱਜ ਵੀ ਕਾਸਟਿਜ਼ਮ ਦੇ ਵਿੱਚ ਤੁਸੀਂ ਅੱਜ ਦੇਖ ਸਕਦੇ ਆ, ਲੋਕ ਜਿਹੜੇ ਆ, ਹੁਣ ਅਪੋਸਟਲ ਅੰਕੁਰ ਨਰੂਲਾ ਜੀ ਆ, ਉਹ ਅਪਰ ਕਾਸਟ ਦੇ ਵਿੱਚੋਂ ਆ, ਹਰਪ੍ਰੀਤ ਦਿਓਲ ਜੀ ਅਪਰ ਕਾਸਟ ਦੇ ਵਿੱਚੋਂ ਆ, ਇਹ ਬਜਿੰਦਰ ਜੀ ਅਪਰ ਕਾਸਟ ਦੇ ਵਿੱਚੋਂ ਆ, ਔਰ ਕੁਝ ਲੋਕ ਉਹਨਾਂ ਨੂੰ ਉਹਨਾਂ ਨੂੰ ਕੋਈ ਬੈਨੀਫਿਟ ਥੋੜਾ ਮਿਲਦੇ ਆ। ਲੇਕਿਨ ਜਿਹੜੀ ਅੱਜ ਵੀ ਕਿਹਾ ਜਾਂਦਾ ਵੀ ਜਾਤੀ ਦੇ ਆਧਾਰ ਤੇ, ਅੱਜ ਵੀ ਜੇ ਸਿੱਖ ਭਾਈਚਾਰੇ ਦੇ ਵਿੱਚ ਅੱਜ ਵੀ ਸਾਡੀਆਂ ਪਟੀਸ਼ਨਾਂ ਪਾਈਆਂ ਆ, ਸੁਪਰੀਮ ਕੋਰਟ ਤੱਕ ਸਾਡੀਆਂ ਪਟੀਸ਼ਨਾਂ ਪਾਈਆਂ ਆ, ਹਾਈ ਕੋਰਟ ਤੱਕ ਸਾਡੀਆਂ ਪਟੀਸ਼ਨਾਂ ਪਾਈਆਂ ਆ ਵੀ ਸਾਨੂੰ ਜਿਹੜਾ ਜਾਤੀ ਦੇ ਆਧਾਰ ਤੇ ਜਿਹੜਾ ਆ, ਉਹ ਸਾਨੂੰ ਅੱਜ ਲੋਕ ਇਹ ਕਹਿ ਰਹੇ ਆ ਵੀ ਇਹ ਜਾਤੀ ਦੇ ਆਧਾਰ ਤੇ ਵੀ ਇਹਨਾਂ ਨੂੰ ਬੈਨੀਫਿਟਸ ਮਿਲ ਰਹੇ ਆ। ਤੁਸੀਂ ਇਹ ਦੱਸੋ, ਜਿਹੜਾ ਇੱਕ ਕ੍ਰਿਸਚੀਅਨ, ਜੇ ਕੋਈ ਵਿਅਕਤੀ ਕ੍ਰਿਸਚੀਅਨ ਧਰਮ ਨੂੰ ਅਪਣਾਉਂਦਾ, ਕੋਈ ਵਿਅਕਤੀ ਸਿੱਖ ਧਰਮ ਨੂੰ ਅਪਣਾਉਂਦਾ ਆ, ਕੀ ਉਹਦੀ ਕਾਸਟ ਖਤਮ ਹੋ ਜਾਂਦੀ ਹੈ? ਦੱਸੋ।
ਅੱਛਾ, ਹਮੇਸ਼ਾ
ਅੱਜ ਵੀ ਜਾਤਾਂ ਦੇ ਆਧਾਰ ਤੇ ਕਿੰਨਾ ਡਿਸਕ੍ਰਿਮੀਨੇਸ਼ਨ ਹੁੰਦਾ ਹੈ, ਪਿੰਡਾਂ ਦੇ ਵਿੱਚ ਹੁੰਦਾ, ਸ਼ਹਿਰਾਂ ਦੇ ਵਿੱਚ ਹੁੰਦਾ। ਤੁਸੀਂ ਦੱਸੋ, ਹੁੰਦਾ ਜਾਂ ਨਹੀਂ ਹੁੰਦਾ?
ਹਾਮੀ ਜੀ, ਹੁਣ ਮੈਨੂੰ ਸਵਾਲ ਦਾ ਜਵਾਬ ਦਿਓ ਬਹੁਤ ਸਹੀ ਤਰੀਕੇ ਨਾਲ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਠੀਕ ਹੈ ਜੀ, ਟਿੱਪਣੀ ਕੀਤੀ, ਤੁਹਾਡੇ ਧਰਮ ਨੂੰ ਲੈ ਕੇ ਗੱਲ ਕੀਤੀ। ਹੁਣ ਤੁਸੀਂ ਕਿਹਾ ਕਿ ਤੁਸੀਂ ਸੀਪੀ ਨੂੰ ਕਹਿ ਕੇ ਆਏ ਹੋ, ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ। ਅਗਰ ਹੁਣ ਤੁਸੀਂ ਕੰਪਲੇਂਟ ਦਿੰਦੇ ਕਿ ਉਹ ਤੁਹਾਡੇ ਖਿਲਾਫ ਕੰਪਲੇਂਟ ਨਹੀਂ ਦਊਗੇ, ਜਿੱਦਾਂ ਭਾਈ ਨੇ ਕਿਹਾ ਉਹ ਏਜੰਸੀ ਦਾ ਬੰਦਾ ਜਾਂ ਆਰਐਸਐਸ ਨੂੰ ਲੈ ਕੇ, ਉਹਨਾਂ ਦੇ ਧਰਮ ਨੂੰ ਲੈ ਕੇ ਜਾਂ ਕੋਈ ਵੀ ਗੱਲਬਾਤ ਹੋਈ ਹੈ ਤੇ
ਨਹੀਂ, ਜੇ ਧਰਮ ਨੂੰ ਕੋਈ ਗੱਲਬਾਤ ਕੀਤੀ ਉਹਨਾਂ ਨੇ, ਇਹ ਦੱਸੋ।
ਨਹੀਂ ਨਹੀਂ ਨਹੀਂ, ਉਹਨਾਂ ਨੂੰ
ਆਹ ਕੋਰਟ ਕੋਰਟ ਆ, ਕੋਈ ਧਰਮ ਨੂੰ ਲੈ ਕੇ ਗੱਲ ਕੀਤੀ ਉਹਨਾਂ ਨੇ?
ਮੈਂ ਉਹਨਾਂ ਦੀ ਗੱਲ ਕਰ ਰਿਹਾ ਭਾਜੀ।
ਸਾਰੇ ਧਰਮ
ਸਰ, ਪੂਰੀ ਗੱਲ ਤਾਂ ਸੁਣ ਲਓ।
ਪੂਰੀ ਤਾਂ ਗੱਲ ਸੁਣ ਲਿਆ। ਪਹਿਲੀ ਗੱਲ ਤੁਸੀਂ ਗੱਲ ਨਹੀਂ ਸੁਣਦੇ, ਸਵਾਲ ਨਹੀਂ ਲੈਂਦੇ।
ਹਾਂਜੀ।
ਠੀਕ ਹੈ, ਸਵਾਲ ਕਰ ਦਿੰਦੇ। ਜੇ ਅਸੀਂ ਸਵਾਲ ਕਰਦੇ, ਫਿਰ ਤੁਸੀਂ ਕਹਿੰਦੇ ਗੱਲ ਨਹੀਂ ਕਰਦੇ।
ਵੀਰ ਜੀ, ਹੋਰ ਵੀ ਇਹਨੇ ਉਹਨਾਂ ਨੂੰ ਮੌਕਾ
ਮੈਂ ਉਹੀ ਕਹਿ ਭਾਜੀ, ਮੈਂ
ਉਹ ਸਰ, ਅਸੀਂ ਸਾਰੇ ਤਾਂ ਸਾਡੇ ਹੀ ਆ, ਅਸੀਂ ਬੋਲ ਰਹੇ ਹਾਂ ਤਾਂ ਅਸੀਂ
ਨਹੀਂ ਨਹੀਂ, ਮੈਂ ਇਹ ਕਹਿ ਰਿਹਾ, ਹੁਣ ਤੁਸੀਂ ਪ੍ਰੈਸ ਕਾਨਫਰੰਸ।
ਕਰ ਜਾਂਦੇ ਆ, ਤੁਸੀਂ ਕੰਪਲੇਂਟ ਦਿੰਦੇ ਤੇ ਉਧਰੋਂ ਵੀ ਕੰਪਲੇਂਟ ਆਏਗੀ। ਹੁਣ ਲੱਗਦਾ ਨਹੀਂ ਕਿ ਲੰਬਾ ਮੈਟਰ ਚੱਲੇਗਾ ਥੋੜਾ?
ਦੇਖੋ, ਇਹ ਮੈਂ ਮੈਟਰ ਜਿਹੜਾ ਨਾ ਲੰਬਾ ਚਲਾਉਣ ਵਾਸਤੇ ਇਹਨਾਂ ਨੇ ਕੀਤਾ ਵਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ।
ਜੇ ਤੁਸੀਂ ਕੰਪਲੇਂਟ ਦੇ ਕੇ ਆਉਂਦੇ ਤੇ ਤੁਹਾਡਾ ਬੈਨੀਫਿਟ ਨਹੀਂ ਹੁੰਦਾ?
ਨਹੀਂ, ਉਹ ਕੋਈ ਗੱਲ, ਵੇਖੋ, ਅਸੀਂ ਸਾਰੇ ਅੱਜ ਇਕੱਠੇ ਹੋਏ ਆ।
ਮੈਂ ਤਾਂ ਉਹੀ ਤੁਹਾਡੀ ਉਹੀ
ਕੱਲ ਤੁਹਾਡੀ ਪ੍ਰੈਸ ਕਾਨਫਰੰਸ ਸਾਰੇ ਇਹੀ ਵੇਖੀ ਆ। ਅੱਜ ਅਸੀਂ ਸਾਰਿਆਂ ਨੂੰ ਕਾਲ ਕਰਕੇ ਅੱਜ ਅਸੀਂ ਆਏ, ਕੰਪਲੇਨ ਅਸੀਂ ਲੈ ਕੇ ਆਏ ਆ ਨਾਲ, ਔਰ ਸਾਡਾ ਫਰਜ਼ ਬਣਦਾ ਸੀ ਕਿ ਪਹਿਲਾਂ ਤੁਹਾਡੇ ਨਾਲ ਗੱਲ ਕਰਕੇ ਅਸੀਂ।
ਨਹੀਂ, ਫਿਰ ਬਾਰਾਂ ਵਜੇ ਤੋਂ ਡੇਢ ਵਜੇ ਟਾਈਮ ਕੀਤਾ, ਪਹਿਲੇ ਕਮਿਸ਼ਨਰ ਸਾਹਿਬ ਕੋਲ ਨਹੀਂ ਗਏ?
ਕਮਿਸ਼ਨਰ ਸਾਹਿਬ ਨੇ ਸਾਨੂੰ ਦੋ ਵਜੇ ਤੋਂ ਬਾਅਦ ਆਉਣ ਦੇ ਲਈ ਕਿਹਾ ਸੀ, ਇਸ ਲਈ
ਸਰ, ਇੱਕ ਕੁਐਸਚਨ ਰੇਜ਼ ਕਰ ਰਹੇ ਹੋ ਵਾਰ-ਵਾਰ, ਕਹਿੰਦੇ ਕਿ ਜਿਹੜੇ ਸਿੱਖ ਲੋਕ ਕਨਵਰਟ ਹੋਏ ਨੇ ਕ੍ਰਿਸਚੀਅਨਿਟੀ ਦੇ ਵਿੱਚ, ਉਹ ਕਿਉਂ ਪੱਗਾਂ ਬੰਨ੍ਹ ਕੇ ਦੁਬਾਰਾ ਉੱਥੇ ਆਉਂਦੇ ਪਏ ਆ ਤੇ ਉਹ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੇ ਆ, ਉਹ ਕਿਉਂ ਕੀਤਾ ਜਾ ਰਿਹਾ?
ਦੇਖੋ, ਮੈਂ ਤੁਹਾਡੇ ਸਵਾਲ ਬੜਾ ਜ਼ਬਰਦਸਤ ਵਧੀਆ ਕੀਤਾ ਤੁਸੀਂ। ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਸਾਡਾ ਮਕਸਦ ਕਿਸੇ ਦਾ ਧਰਮ ਪਰਿਵਰਤਨ ਕਰਵਾਉਣਾ ਨਹੀਂ ਹੈਗਾ ਕਿ ਠੀਕ ਹੈ ਜੀ, ਤੂੰ ਆਪਣਾ ਧਰਮ ਛੱਡ ਕੇ ਆ ਜਾ। ਜੋ ਬਾਈਬਲ ਦੇ ਐਥਿਕਸ ਨੇ ਜਾਂ ਜੋ ਬਾਈਬਲ ਦਾ ਪ੍ਰਚਾਰ ਕਰਨ ਦਾ ਤਰੀਕਾ, ਉਹ ਇਹ ਵਾ ਕਿ ਸਾਡਾ ਮੇਨ ਮਕਸਦ ਹੈ ਕਿ ਅਸੀਂ ਬਾਈਬਲ ਦੇ ਵਿੱਚ ਕੀ ਲਿਖਿਆ ਵਾ ਉਹ ਦੱਸ ਦੇਣਾ, ਕਿ ਬਾਈਬਲ ਕੀ ਬਿਆਨ ਕਰ ਰਹੀ ਹੈ ਜਾਂ ਬਾਈਬਲ ਦੇ ਵਿੱਚ ਜੀਵਨ ਤੁਹਾਡਾ ਕਿਸ ਤਰ੍ਹਾਂ ਨਾਲ ਚੱਲ ਸਕਦਾ ਵਾ। ਅਸੀਂ ਕਿਸੇ ਨੂੰ ਵੀ ਇਹ ਸ਼ਰਤ ਨਹੀਂ ਰੱਖਦੇ ਵੀ ਤੂੰ ਅਗਰ ਅ, ਬਾਈਬਲ ਨੂੰ ਸੁਣ ਲਿਆ ਜਾਂ ਸਾਡਾ ਪ੍ਰਚਾਰ ਚਰਚ ਬੈਠ ਕੇ ਸੁਣ ਲਿਆ ਵਾ ਤੇ ਤੂੰ ਆਪਣੀ ਅ, ਟਰਬਨ ਵੀ ਰਿਮੂਵ ਕਰ ਦੇ ਜਾਂ ਆਪਣੇ ਧਰਮ ਨੂੰ ਛੱਡ ਕੇ ਆ ਜਾ। ਉਹ ਬੰਦਾ ਕਦੀ ਵੀ ਉਹ ਆਪਣੀ ਮਰਜ਼ੀ ਦੇ ਨਾਲ ਉਹ ਬੈਕ ਜਾ ਸਕਦਾ, ਚਰਚ ਛੱਡ ਸਕਦਾ ਵਾ। ਕੋਈ ਇਸੇ ਕਿਸਮ ਦਾ ਬੰਧਨ ਨਹੀਂ ਹੈਗਾ ਕਿ ਤੁਸੀਂ ਆਪਣਾ ਸਭ ਕੁਝ ਲਾਹ ਕੇ ਆਓ ਜੀ। ਇਹ ਹਰ ਇੱਕ ਦੀ ਇੱਛਾ। ਹੁਣ ਅਸੀਂ ਜੇ ਕਿਸੇ, ਇੱਕ ਮਿੰਟ, ਹਾਂਜੀ, ਇੱਕ ਮਿੰਟ, ਜੇ ਅਸੀਂ ਕਿਸੇ ਗੁਰਦੁਆਰੇ 'ਚ ਜਾਂਦੇ ਹਾਂ ਤੇ ਕੀ ਤੁਸੀਂ ਸਾਨੂੰ ਕੱਢ ਦਿੰਦੇ? ਸਾਡੇ ਬਿਸ਼ਪ ਜਾਂਦੇ ਆ, ਸਾਡੇ ਪਾਸਟਰ ਸਾਹਿਬਾਨ ਜਾਂਦੇ ਆ। ਅਗਰ ਕੋਈ ਬੰਦਾ ਕਿਸੇ ਧਰਮ ਦੇ ਵਿੱਚ ਆ ਜਾ ਰਿਹਾ ਵਾ ਤੇ ਮੈਨੂੰ ਲੱਗਦਾ ਕਿ ਉਹਦੇ ਨਾਲ ਆਪਾਂ ਨੂੰ ਕੋਈ ਇੰਨਾ ਵੱਡਾ ਇਸ਼ੂ ਨਹੀਂ ਹੋਣਾ।
ਸਰ, ਉਹਦੇ ਚ ਧਰਮ ਤੇ ਵੀ ਪਰਿਵਰਤਨ ਹੁੰਦਾ ਨਾ।
ਨਾ।
ਸਰ, ਧਾਰਮਿਕ ਸਾਂਝ ਆਪਣੀ ਬਣੀ ਰਵੇ। ਆਪਾਂ ਉਸ ਚੀਜ਼ ਨੂੰ ਨਹੀਂ ਜਾਂਦੇ ਕਿ ਧਾਰਮਿਕ ਚੀਜ਼, ਆਪਾਂ ਇੱਕ ਨਾਰਮਲ ਚੀਜ਼ ਪੁੱਛਦੇ ਆ। ਜਿੱਦਾਂ ਆਪਾਂ ਪੁੱਛਿਆ ਕਿ ਜਿਹੜੇ ਦੋ ਚ- ਦੋ ਵੱਡੀਆਂ ਉਹ ਹੈਗੀਆਂ, ਉਹਨਾਂ ਨੂੰ ਮਾਨਤਾ ਕਿਉਂ ਨਹੀਂ ਦਿੰਦੀਆਂ?
ਸਮਝ ਹਾਂਜੀ।
ਜਿੱਦਾਂ ਤੁਹਾਡੇ ਇੱਕ ਨਾਰਥ ਇੰਡੀਆ ਚਰਚ ਆ, ਇੱਕ ਕੈਥੋਲਿਕ ਚਰਚ ਹੈਗੇ ਆ, ਉਹ ਜਿਹੜੀਆਂ ਵੱਡੀਆਂ ਸੰਸਥਾਵਾਂ ਹੈਗੀਆਂ, ਉਹ ਇਹਨਾਂ ਚਰਚ ਨੂੰ ਮਾਨਤਾ ਕਿਉਂ ਨਹੀਂ ਦਿੰਦੀਆਂ? ਮੇਰਾ ਇੱਕ ਸਿੰਪਲ ਜਿਹਾ ਕੁਐਸਚਨ ਹੈ।
ਇਹ ਸਾਡਾ ਇੰਟਰਨਲ ਮਸਲਾ ਹੈਗਾ, ਅਸੀਂ ਸਾਨੂੰ ਪਤਾ।
ਸਰ, ਮੈਂ ਅਮੀਤ ਜੀ ਦਾ ਗੁੱਸਾ ਕਰਨ ਵਾਲੀ ਗੱਲ ਨਹੀਂ, ਸਿੰਪਲ ਜਿਹਾ ਕੁਐਸਚਨ, ਸਿੰਪਲ ਜਿਹੀ ਗੱਲ ਆ।
ਇੱਕ ਮਿੰਟ ਜੀ, ਇਹ ਮਾਨਤਾ ਦੇਣਾ ਜਾਂ ਨਹੀਂ ਦੇਣਾ ਉਹਨਾਂ ਦਾ ਕੋਈ ਰਾਈਟਸ ਦੀ ਰਾਈਟ ਨਹੀਂ ਹੈਗਾ।
ਜੀ ਜੀ।
ਇਹ ਕੋਈ ਰਾਈਟ ਨਹੀਂ ਹੈਗਾ ਕਿ ਉਹ, ਅਸੀਂ ਵੀ ਨਹੀਂ ਮਾਨਤਾ ਦਿੰਦੇ ਉਹਨਾਂ ਨੂੰ।
ਓਕੇ।
ਅਸੀਂ ਵੀ ਮਾਨਤਾ ਨਹੀਂ ਦਿੰਦੇ।
ਤੇ ਇੱਕ ਮੇਰਾ ਹੋਰ ਸਿੰਪਲ ਕੁਐਸਚਨ ਹੈਗਾ। ਇੱਕ ਨਾ ਪਿਛਲੇ ਦਿਨਾਂ ਤੋਂ ਕਾਫੀ ਮੁੱਦਾ ਚੱਲ ਰਿਹਾ ਕਿ ਜਿਹੜੀ ਅਹ, ਕਬਰਿਸਤਾਨ ਦੀ ਜਗ੍ਹਾ ਸੀ, ਉਹ ਕਿਸੇ ਰਾਜਨੇਤਾ ਨੇ ਦੱਬ ਲਈ, ਉਹਨੂੰ ਛੁਡਾਉਣ ਲਈ ਤਾਂ ਕੋਈ ਨਹੀਂ ਜਾਂਦਾ। ਹੋਰ ਮੋਰਚਿਆਂ 'ਚ ਪ੍ਰੈਸ ਕਾਨਫਰੰਸ ਸਾਰੇ ਕਰਦੇ, ਜਿਹੜੀ ਜਗ੍ਹਾ ਦੱਬੀ ਗਈ ਜਾਂ ਉਹਨਾਂ ਲੋਕਾਂ ਦੇ ਜਿਹੜੇ
ਉੱਪਰ ਆ ਸਾਰਾ ਝੂਠ ਮਾਰ ਕੇ ਕਿ ਸਿਰਫ ਆਪਣਾ ਆਪ ਨੂੰ ਚਮਕਾਉਣ ਦੇ ਲਈ ਇਹ ਮਸੀਹ ਧਰਮ ਨੂੰ ਟਾਰਗੇਟ ਕਰਕੇ ਗਏ, ਹੋਰ ਹੈ ਕੁਛ ਨਹੀਂ।
ਤੁਸੀਂ ਕਾਨਫਰੰਸ ਦੇ ਵਿੱਚ ਗੱਲ ਆਖੀ ਹੈ ਕਿ ਅਹ, ਜਿਨ੍ਹਾਂ ਨੇ ਕਾਨਫਰੰਸ ਕੀਤੀ ਹੈ ਉਹ ਇੱਕ ਏਜੰਸੀ ਦਾ ਖੜਾ ਕੀਤਾ ਹੋਇਆ ਬੰਦਾ, ਇਹ ਤੁਸੀਂ ਕਿਸ ਆਧਾਰ ਤੇ ਥੋੜਾ ਜਿਹਾ?
ਦੇਖੋ, ਮੈਂ ਮਹਿਸੂਸ ਕਰਦਾ ਕਿ ਜਿਹੜੀਆਂ ਪਾਕਿਸਤਾਨ 'ਚ ਬੈਠੀਆਂ ਏਜੰਸੀਆਂ ਨੇ, ਪੰਜਾਬ ਦੇ ਅੰਦਰ ਜਿਹੜਾ ਪੰਜਾਬ।
ਅਸੀਂ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਸੈਂਸਿਟਿਵ ਰਹਿੰਦੇ ਹਾਂ। ਇਸ ਲਈ ਉਹ ਸਾਡੇ ਲਈ ਬੜਾ ਇੱਕ ਇਮੋਸ਼ਨਲ ਮੈਟਰ ਆ ਧਰਮ ਜਿਹੜਾ ਹਮੇਸ਼ਾ ਰਿਹਾ ਪੰਜਾਬੀਆਂ ਦੇ ਲਈ। ਤੋਂ ਪੰਜਾਬ ਦੇ ਵਿੱਚ ਜਿਹੜਾ ਵਾ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਮਾਹੌਲ ਬਣੇ, ਅਸੀਂ ਧਰਮ ਨੂੰ ਲੈ ਕੇ ਜਿਸ ਤਰ੍ਹਾਂ ਗੱਲਾਂ ਉਹ ਕਰਦੀਆਂ ਕਿ ਇਹ ਲੋਕ ਜਿਹੜੇ ਆ ਪੰਜਾਬ ਵਿੱਚ ਆ ਕੇ ਭੱਜ ਕਰਦੇ ਨੇ। ਨੈਚੁਰਲੀ ਕੋਈ ਲੋਕਲ ਬੰਦਾ ਜਾਂ ਪੰਜਾਬੀ ਤਾਂ ਜਾਂ ਲੋਕਲ ਏਜੰਸੀ ਤਾਂ ਨਹੀਂ ਕਰੇਗੀ, ਇਹ ਤਾਂ ਬਾਹਰਲੀਆਂ ਫੋਰਨ ਦੀਆਂ ਏਜੰਸੀਆਂ ਜਿਹੜੀਆਂ ਨੇ, ਇਹੋ ਜਿਹੇ ਲੋਕਾਂ ਨੂੰ ਦੇ ਕੇ ਪੈਸੇ ਕਿ ਲਓ ਜੀ ਅੱਗ ਲਾ ਦਿਓ।
ਉਹਨਾਂ ਦਾ ਇੱਕ ਇਹ ਵੀ ਇਲਜ਼ਾਮ ਹੈ ਕਿ ਲੋਕਾਂ ਨੂੰ ਜ਼ਬਰਦਸਤੀ ਵਰਗਲਾ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾਇਆ ਜਾਂਦਾ।
ਉਹਨਾਂ ਦਾ ਆਪਣਾ ਵਰਜ਼ਨ ਆ, ਸਾਡਾ ਥੋੜ੍ਹਾ ਹੈ।
ਇਹ ਹਾਂਜੀ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਕਿ ਉਹ ਇਹ ਅਗਰ ਇਹ ਗੱਲ ਕਹਿ ਰਹੇ ਨੇ ਤੇ ਉਹਨਾਂ ਦੇ ਕੋਲ ਕੀ
ਅਸੀਂ ਕੋਲੋਂ ਨਹੀਂ ਕਰ ਰਹੇ। ਪਵਿੱਤਰ ਬਾਈਬਲ ਦੀ ਯਕੂਬ ਦੀ ਕਿਤਾਬ ਉਹਦੀ ਪੰਜ, ਇੱਕ ਮਿੰਟ ਸੁਣ ਲਓ ਜੀ, ਸੁਣ ਲਓ, ਤੁਹਾਡਾ ਸਵਾਲ ਦਾ ਜਵਾਬ ਦੇਵਾਂਗਾ। ਬੈਟਰੀ ਸਾਹਿਬ ਨੂੰ ਤੁਸੀਂ ਕਰ ਰਹੇ, ਤੁਹਾਨੂੰ ਦਵਾਂਗੇ ਜਵਾਬ, ਕਿਉਂਕਿ ਸਾਡੇ ਹੋਰ ਵੀ ਬੁਲਾਰੇ ਬੜੇ ਆ। ਹਮੀਦ ਸਾਹਿਬ ਬੈਠੇ ਆ, ਡਾਕਟਰ ਲੁਕਸ ਜੀ ਆ, ਸੁਰਜੀਤ ਥਾਪਰ ਜੀ ਵੀ ਇੱਥੇ ਆਏ ਨੇ, ਸਾਡੇ ਬਿਸ਼ਪ ਸਾਹਿਬ ਆ, ਬੁਲਾਰੇ ਬੜੇ, ਤੁਹਾਨੂੰ ਸਵਾਲ ਜਵਾਬ ਦੇ ਕੇ ਜਾਵਾਂਗੇ ਸਾਰੇ। ਉਹਦੇ ਵਿੱਚ ਪੰਜ ਦੀ ਤੇਰਾਂ ਚ ਲਿਖਿਆ, ਅਗਰ ਰੋਗੀ ਆ ਕੋਈ, ਉਹ ਆਪਣੇ ਪਾਸਟਰ ਸਾਹਿਬਾਨਾਂ ਨੂੰ, ਪ੍ਰਾਚੀਨਾਂ ਨੂੰ ਬੁਲਾਵੇ ਤੇ ਉਹਨਾਂ ਤੇ ਤੇਲ ਮਲ ਕੇ ਪ੍ਰਾਰਥਨਾ ਕਰੇ, ਅਗਰ ਉਹਦਾ ਵਿਸ਼ਵਾਸ ਹੋਏਗਾ ਤਾਂ ਰੋਗੀ ਬਚ ਜਾਏਗਾ ਤੇ ਚੰਗਾ ਹੋ ਜਾਏਗਾ।
ਜਿੰਨੇ ਵੀ ਇਲਜ਼ਾਮ ਲਾਏ ਆ ਪੰਜਾਬ ਵਿੱਚੋਂ ਮੋਰਚਾ ਦੇ ਜਿੰਨੇ ਵੀ ਅਹੁਦੇਦਾਰ ਸੀ, ਉਹ ਉਹਨਾਂ ਨੇ ਆਪਣੇ ਵੱਲੋਂ ਹੀ ਸੋਚ ਵਿਚਾਰ ਕਰਕੇ ਲਾਏ ਆ, ਜਿਹਦਾ ਕਿ ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਉਹਨਾਂ ਨੂੰ ਉਹ- ਉਹਨਾਂ ਦੀ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ। ਬੇਸ਼ੱਕ ਮੈਂ ਸਮਝਦਾ ਕਿ ਵਕੀਲ ਵੀ ਹੋਣਗੇ, ਪਰ ਉਹ ਸਮਝਦਾ ਕਿ ਕ੍ਰਿਸਚਨਾਂ ਦੇ ਉੱਤੇ ਇਲਜ਼ਾਮ ਲਾਉਣਾ, ਉਹਨਾਂ ਦੇ ਵਿਰੁੱਧ ਬੋਲਣਾ, ਇਹ ਉਹਨਾਂ ਦਾ ਇੱਕ ਅਧਿਕਾਰ ਹੈ। ਇਸ ਕਰਕੇ ਉਹ ਜਾਣ ਬੁੱਝ ਕੇ ਸਾਡੇ ਤੇ ਲੋਕੀ ਬੋਲਦੇ ਰਹਿੰਦੇ ਆ।
ਜੀ ਜੀ ਜੀ
ਤੇ ਜਦੋਂ ਵੀ ਖਾਸ ਤੌਰ ਤੇ ਜਦੋਂ ਕ੍ਰਿਸਮਸ ਆਉਂਦਾ, ਉਸ ਤੋਂ ਪਹਿਲਾਂ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਜਗ ਖੜੇ ਹੋ ਜਾਂਦੇ ਆ। ਔਰ ਕਈ ਲੋਕ ਇੱਦਾਂ ਦੇ ਵੀ ਆ, ਉਹ ਲੋਕੀ ਆਪਣਾ ਨਾ ਨਾਂ ਚਮਕਾਉਣਾ ਚਾਹੁੰਦੇ ਆ ਰਾਜਨੀਤਿਕ ਪਾਰਟੀਆਂ ਵਿੱਚ ਵੀ ਔਰ ਸਮਾਜ ਵਿੱਚ ਵੀ, ਆਪਣੇ ਲੋਕਾਂ ਦੇ ਵਿੱਚ ਵੀ, ਕਿ ਮੈਂ ਵੀ ਕੋਈ ਹੈਗਾ। ਔਰ ਉਹਨਾਂ ਨੇ ਸੌਫਟ ਟਾਰਗੇਟ ਇਹ ਆ ਕਿ ਉਹ ਕ੍ਰਿਸਚਨਾਂ ਦੇ ਵਿਰੁੱਧ ਬੋਲਣਗੇ, ਉਹ ਜ਼ਿਆਦਾ ਫੇਮਸ।
ਇੱਕ ਕਮਿਊਨਿਟੀ ਦੇ। ਅੱਛਾ ਸਰ, ਉਹਨਾਂ ਨੇ ਜਿਹੜੇ ਆਰੋਪ ਲਗਾਏ ਨੇ ਕਿ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਇਆ ਜਾਂਦਾ ਹੈ, ਕੀ ਇਹ ਸੱਚ ਹੈ?
ਪਹਿਲੀ ਗੱਲ ਇਹ ਆ ਕਿ ਜਿਹੜਾ ਪੈਸਾ ਆ, ਸਾਡੇ ਚਰਚਾਂ ਵਿੱਚ ਆਮ ਤੌਰ ਦੇ ਉੱਤੇ ਨਾ ਬਹੁਤ ਗਰੀਬ ਲੋਕੀ ਆਉਂਦੇ ਆ।
ਜੀ ਜੀ
ਉਹ ਲੋਕੀ ਆਉਂਦੇ ਨੇ ਜਿਹੜੇ ਹੈਂਡ ਟੂ ਮਾਊਥ ਹੁੰਦੇ ਆ ਔਰ ਦੁੱਖਾਂ ਤੇ ਮੁਸੀਬਤਾਂ ਦੇ ਵਿੱਚ ਨਾ ਫਸੇ ਹੋਏ ਲੋਕੀ ਹੁੰਦੇ ਨੇ। ਸਾਡਾ ਤੇ ਕੰਮ ਉਹਨਾਂ ਨੂੰ ਉਸ ਦੁੱਖ ਤੇ ਮੁਸੀਬਤ ਚੋਂ।
ਹਾਂ, ਹਾਲੇਲੂਇਆ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।